ਏ ਮਾਲਕਾ, ਮੇਰਾ ਤਾਂ ਮੈਨੂੰ ਲੱਗਦਾ ਮੁਸ਼ਕਲ ਹੀ ਐ ਤੇ ਹੋਵੇ ਗਵਾਂਢੀ ਦਾ ਵੀ ਨਾ ਆ ਤੇਰਾ ਚੜਾਵਾ ਚਾੜਦਾ।
ਆ ਯਾਰ ਪਤਾ ਨਹੀਂ ਕੋਈ ਰੋਜ਼ ਹੀ ਲੀੜੇ 'ਚ ਬੰਨ ਕੇ ਕੀ ਸਿੱਟ ਜਾਂਦਾ।
ਕੱਲ ਵੇਖਣ ਵਾਲੇ ਆਏ ਸੀ, ਬਣੀ ਚਾਲ ਕੋਈ?
ਚਾਲ ਤਾਂ ਸਾਰੀ ਬਣ ਗਈ ਸੀ, ਐਨ ਮੌਕੇ ਤੇ ਪਤਾ ਨਹੀਂ ਕੀ ਹੋ ਗਿਆ ਯਾਰ, ਡਿਸਮਿਸ ਹੀ ਹੋ ਗਿਆ ਕੰਮ। ਪਤਾ ਨਹੀਂ ਕਿਹਨੇ ਸੰਯੋਗ ਬੰਨ ਤੇ ਯਾਰ ਮੇਰੇ।
ਯਾਰ ਸੰਜੋਗ ਮੈਨੂੰ ਪਤਾ ਕਿਹਨੇ ਬੰਨੇ ਆ।
ਕਿਹਨੇ?
ਯਾਰ ਤੇਰੇ ਮੱਥੇ ਤੇ ਇੱਥੇ ਕੋਈ ਸਮਾਨ ਪਿਆ ਹੁੰਦਾ?
ਉਹ ਸਮਾਨ ਤਾਂ ਰੋਜ਼ ਹੀ ਪਿਆ ਹੁੰਦਾ, ਕੱਪੜੇ 'ਚ ਪਤਾ ਨਹੀਂ ਹੋਵੇ ਹੁਣ ਵੀ ਪਿਆ।
ਇਹ ਆ ਤੇਰੇ ਗਵਾਂਢੀ ਦਾ ਕੰਮ ਆ, ਕੱਲ ਮੈਂ ਵੇਖਿਆ ਉਹ ਟੂਣਾ ਕਰੀ ਜਾਂਦਾ ਸੀ ਇੱਥੇ।
ਟੂਣਾ ਇਹ?
ਹਾਂ।
ਉਹ ਕੌਣ ਆ?
ਧੀਰਾ ਤੇਰਾ ਗਵਾਂਢੀ।
ਅੱਛਾ, ਉਹ ਇਹ ਤਾਂ ਸੱਚੀ ਟੂਣਾ, ਬੰਗਾ ਬੁੰਗਾ ਦਾਰੂ ਮਲੰਗ ਦਾ ਆਪਦਾ ਹੋਣਾ ਨਹੀਂ ਤੇ ਮੇਰਾ ਹੋਣ ਨਹੀਂ ਦਿੰਦਾ। ਲਾਉਣਾ ਫੋਨ, ਖੜ ਜਾ। ਹੈਲੋ ਧੀਰੇ।
ਹਾਂ ਬਾਈ।
ਉਹ ਖੇਤ ਆ ਯਾਰ, ਕੰਮ ਆ ਮਾੜਾ ਜਿਹਾ।
ਆ ਗਿਆ ਆ ਗਿਆ ਬਾਈ।
ਆ ਜਾ।
ਕਿਵੇਂ ਬਾਈ ਸੱਦਿਆ?
ਤੇਰੇ ਭਰਾ ਦਾ ਸਗਨ ਪੈ ਗਿਆ।
ਓਏ ਵਧਾਈਆਂ ਬਾਈ ਯਾਰ, ਬਾਹਲੀ ਖੁਸ਼ੀ ਦੀ ਗੱਲ ਆ। ਤੇ ਪਾਰਟੀ?
ਓਏ ਆ ਲੈ, ਤੇਰੇ ਵਾਸਤੇ ਹੀ ਆ।
ਤੂੰ ਨਹੀਂ ਲਾਉਣੀ?
ਨਹੀਂ, ਮੈਂ ਤਾਂ ਨਹੀਂ ਲਾਉਣੀ ਯਾਰ।
ਯਾਰ ਬਾਈ ਭਰਜਾਈ ਦੀ ਫੋਟੋ ਵਿਖਾ, ਦਾਰੂ ਨੂੰ ਕੀ ਐਵੇਂ ਪੈਸੇ ਲਾਏ ਯਾਰ ਤੂੰ।
ਉਹ ਕੋਈ ਗੱਲ ਨਹੀਂ, ਮੈਂ ਕਿਹੜਾ ਪੈਸੇ ਲਾ ਕੇ ਲਿਆਇਆ, ਇਹ ਤਾਂ ਤੇਰੀ ਹੋਈ ਹੈ ਜਿਹੜੀ ਤੂੰ ਰੋਜ਼ ਟੂਣਾ ਕਰਕੇ ਜਾਂਦਾ ਹੁੰਦਾ। ਬਾਕੀ ਪਾਰਟੀ ਤਾਂ ਤੈਨੂੰ ਕਰ ਹੀ ਦਿੱਤੀ ਆ, ਆ ਜਾ ਲੱਗਦੇ ਹੱਥ ਭਾਜੀ ਵੀ ਦੇ ਹੀ ਦੇਵਾਂ।
ਨਹੀਂ ਰਹਿਣ ਦੇ ਬਾਈ। ਉਹ ਨਹੀਂ ਨਹੀਂ ਬਾਈ, ਸਰ ਗਿਆ, ਰਹਿਣ ਦੇ। ਉਹ ਬਾਈ।
ਆ ਜਾ ਆ ਜਾ।
ਉਹ ਛੱਡ ਯਾਰ। ਆਈ।
ਆ ਚਾਰ ਲੋ ਚਾਰ ਲੋ, ਮੁੜ ਕੇ ਭੁੱਖੀਆਂ ਮਰਾਂਗਾ, ਖੁਰਕੀ ਜਾਂਦੀਆਂ।
ਬਾਈ ਜੀ।
ਕੀ ਹਾਲ ਆ?
ਬਾਈ ਜੀ ਯਾਰ ਮੇਰੇ ਕੋਲੇ ਕੋਈ ਕੰਮ ਹੈ ਨਹੀਂ ਤੇ ਆਹ ਬੱਕਰੀਆਂ ਚਾਰਨ ਤੇ ਮੈਨੂੰ ਹੀ ਰੱਖ ਲਓ ਬਾਈ।
ਯਾਰ ਬੱਕਰੀਆਂ ਚਾਰਨ ਤੇ ਰੱਖ ਤਾਂ ਲਊ, ਪਰ ਮੈਂ ਨਾ ਇੰਟਰਵਿਊ ਲੈਣਾ ਉਹਨਾਂ ਬੰਦੇ ਦੀ।
ਉਹ ਬੱਕਰੀਆਂ ਬਾਰੇ ਤਾਂ ਮੈਂ ਮੈਨੂੰ ਸਾਰਾ ਹੀ ਪਤਾ, ਸਾਡੇ ਵੱਡ ਵਡੇਰੇ ਬੱਕਰੀਆਂ ਚਾਰਦੇ ਹੁੰਦੇ ਸੀ। ਉਹ ਤਾਂ ਬਾਈ ਸਾਡੇ ਤੇ ਕੁਦਰਤੀ ਮਾਰ ਪੈ ਗਈ, ਸਾਨੂੰ ਮਾਲ ਵੇਚਣਾ ਪੈ ਗਿਆ। ਜਾਣਕਾਰੀ ਤਾਂ ਮੈਨੂੰ ਸਾਰੀ ਆ।
ਚੱਲ ਮੈਂ ਤੈਨੂੰ ਤਿੰਨ ਸਵਾਲ ਪੁੱਛੂ, ਜੇ ਤਿੰਨਾਂ ਚੋਂ ਇੱਕ ਸਹੀ ਦੱਸ ਦੇਗਾ ਤੈਨੂੰ ਮੈਂ ਨੌਕਰੀ ਤੇ ਰੱਖ ਲੂੰਗਾ ਬੱਕਰੀਆਂ ਚਾਰਨ ਦੀ ਤੇ।
ਪੁੱਛ ਬਾਈ।
ਮੈਨੂੰ ਐਂ ਦੱਸ ਵੀ ਭਾਰਤ ਕਦੋਂ ਆਜ਼ਾਦ ਹੋਇਆ ਸੀ?
ਭਾਰਤ ਭਾਰਤ ਬਾਈ ਮੇਰਾ ਵਾਪਾ ਦੱਸਦਾ ਹੁੰਦਾ, ਮੇਰੇ ਵਾਪੇ ਦੇ ਨਾ ਵਾਪੇ ਦਾ ਵਿਆਹ ਸੀਗਾ, ਉਦੋਂ ਹੋਇਆ।
ਗਲਤ ਜਵਾਬ।
ਗਲਤ ਜਵਾਬ।
ਦੂਜਾ ਸਵਾਲ, ਧਰਤੀ ਤੋਂ ਸੂਰਜ ਦੀ ਦੂਰੀ ਕਿੰਨੀ ਹੈ?
ਉਹ ਬਾਈ ਯਾਰ ਬੱਕਰੀਆਂ ਹਵਾ 'ਚ ਚਾਰਨੀਆਂ, ਕੋਈ ਖਾਲੇ ਦਾ ਪੁੱਛ, ਟੋਭੇ ਦਾ ਪੁੱਛ, ਕੋਈ ਡਰੇਨ ਦਾ ਪੁੱਛ ਯਾਰ।
ਗਲਤ ਜਵਾਬ ਹੈ ਇਹ ਵੀ ਯਾਰ।
ਗਲਤ।
ਹੁਣ ਆਖਰੀ ਸਵਾਲ ਆ ਤੇਰੇ ਵਾਸਤੇ, ਮੈਨੂੰ ਐਂ ਦੱਸ, ਜੇ ਕੁਦਰਤੀ ਬੱਕਰੀ ਦੇ ਉੱਪਰ ਸੋਟੀ ਸਾਟੀ ਵੱਜ ਜੇ ਤੇ ਰੁੱਸ ਜੇ, ਇਹਨੂੰ ਮਨਾਏਗਾ ਕਿਵੇਂ?
ਉਹ ਯਾਰ ਮਨਾਉਣ ਨੂੰ ਬਾਈ ਯਾਰ ਮੇਰੇ ਵੱਡ ਵਡੇਰੇ ਆ ਵੀ ਮੈਂ ਕੱਚੀ ਲੱਸੀ ਪਾ ਕੇ ਮਨਾਉਂਗਾ।
ਇਹ ਵੀ ਗਲਤ ਜਵਾਬ ਯਾਰ। ਹੁਣ ਇੱਕ ਸਵਾਲ ਰਹਿ ਗਿਆ, ਉਹ ਪੁੱਛ ਦਾਂਗਾ।
ਉਹ ਤੂੰ ਆਮਰਾ ਵੇ ਤੇਰੀ ਨੌਕਰੀ ਚਰਾਉਣੀਆਂ ਬੱਕਰੀਆਂ ਲਹੂ ਤੂੰ ਐ ਪੀ ਇਹਨਾਂ ਜਿਵੇਂ ਕਲਰਕ ਰੱਖਣਾ ਹੁੰਦਾ।
ਹੈਲੋ।